ਸਤਿ ਸ਼੍ਰੀ ਅਕਾਲ ਦੋਸਤੋ, ਆਪਣੇ ਕੋਲੇ ਅਰਜਨ ਅਲਟਰਾ ਛੇ ਸੌ ਪੰਜ ਟਰੈਕਟਰ ਵਿਕਾਊ ਆ ਗਿਆ ਬਾਈ ਜੀ। ਅਲਟਰਾ ਛੇ ਸੌ ਪੰਜ ਚੇਂਜਰ ਵਾਲਾ ਮੈਟ ਟਰੈਕਟਰ ਵਿਕਾਊ ਹੈ ਮੈਟ। ਵੀਡੀਓ ਨੂੰ ਅਖੀਰ ਤੱਕ ਦੇਖ ਲਿਓ, ਚੰਗੀ ਲੱਗੀ ਤਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪੂਰਾ ਫੁੱਲ ਨਵਾਂ ਟਰੈਕਟਰ ਹੈ, ਫੁੱਲ ਨਵਾਂ ਟਰੈਕਟਰ ਹੈਗਾ ਚੇਂਜਰ ਵਾਲਾ ਮੈਟ, ਕਿਉਂਕਿ ਆ ਪੈਰਦਾਨਾਂ ਦਾ ਦੇਖੋ ਰੰਗ ਉਵੇਂ ਜਿਵੇਂ ਪਿਆ ਹੈਗਾ, ਕਿਸੇ ਪਾਸਿਓਂ ਘਸਿਆ ਪਿਆ ਨਹੀਂ ਆ, ਕੋਈ ਰੰਗ ਦੀ ਟੱਚਿੰਗ ਫਚਿੰਗ ਨਹੀਂ, ਸੀਲਾਂ ਸੂਲਾਂ ਸਾਰਾ ਬਿਲਕੁਲ ਨਵਾਂ ਟਰੈਕਟਰ ਹੈ। ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਓ। ਆਪਣਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਸਾਰੇ ਟਰੈਕਟਰ ਤੇ ਨਿਗਾਹ ਮਾਰ ਲਓ ਤੁਸੀਂ, ਤੁਹਾਨੂੰ ਇਕੱਲੇ ਇਕੱਲੇ ਦੀ ਫੋਟੋ ਮੰਗਾਉਣ ਦੀ ਲੋੜ ਨਹੀਂ। ਇੰਜਨ ਗੇਅਰ ਦੀ ਕਾਪੀ ਕਾਗਜ਼ ਦੀ ਫੁੱਲ ਗਰੰਟੀ ਹੋਊਗੀ। ਪੀ ਵੀ ਦਸ ਨੰਬਰ ਲੁਧਿਆਣੇ ਦਾ, ਪੀ ਵੀ ਦਸ ਨੰਬਰ ਟਰੈਕਟਰ ਹੈ ਲੁਧਿਆਣੇ ਦਾ। ਪੂਰਾ ਚੰਗਾ ਟਰੈਕਟਰ ਕਹਿ ਸਕਦੇ ਜਿਹਨੂੰ, ਉਹ ਟਰੈਕਟਰ ਹੈ ਪੂਰਾ ਫੁੱਲ ਸਾਫ। ਅਲਟਰਾ ਛੇ ਸੌ ਪੰਜ ਚੇਂਜਰ ਵਾਲਾ ਮੈਟ ਟਰੈਕਟਰ ਹੈ, ਮੈਟ ਅਰਜਨ। ਉਸੇ ਗੇਅਰ 'ਚ ਬੈਕ ਹੁੰਦਾ ਹੈਗਾ, ਜਿਹੜੇ ਗੇਅਰ 'ਚ ਜਿੰਨਾ ਕੁ ਅੱਗੇ ਨੂੰ ਭੱਜਦਾ ਉਸੇ ਗੇਅਰ 'ਚ, ਕਿਉਂਕਿ ਹੁਣ ਮਸ਼ੀਨ ਵਾਲੇ ਜਿਹੜੇ ਭਰਾਵਾਂ ਨੂੰ ਅੱਜ ਕੱਲ੍ਹ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਇਹ ਟਰੈਕਟਰ ਮਿਲਦੇ ਨਹੀਂ ਹੈਗੇ। ਬਾਡੀ ਲਾਈਨ ਦਾ ਟਰੈਕਟਰ ਚੈੱਕ ਕਰ ਲਓ, ਪੂਰਾ ਰੰਗ ਰੁੰਗ ਐ ਪਿਆ ਸ਼ੀਸ਼ੇ ਵਰਗਾ। ਟਰੈਕਟਰ ਦੇ ਹਜੇ ਸਟਿੱਕਰ ਉਵੇਂ ਜਿਵੇਂ ਪਏ ਆ ਸਾਰੇ, ਕੋਈ ਘਸਿਆ ਨਹੀਂ, ਫਟਿਆ ਨਹੀਂ, ਚਾਰੇ ਟਾਇਰ ਜਮਾਂ ਨਵੇਂ ਹੈਗੇ। ਵੀਡੀਓ ਚੰਗੀ ਲੱਗੀ ਚਲਦੀ ਚਲਦੀ ਨੂੰ ਅੱਗੇ ਲਾਈਕ ਤੇ ਸ਼ੇਅਰ ਲਾਜ਼ਮੀ ਕਰ ਦਿਓ। ਪੂਰਾ ਫੁੱਲ ਚੰਗਾ, ਕਿਤੇ ਆਏ ਨਹੀਂ ਆ ਕੇ ਕਹਿ ਸਕਦਾ ਵੀ ਯਾਰ ਰੰਗ ਹੋਇਆ ਟਰੈਕਟਰ, ਹਲਕਾ ਫੁਲਕਾ ਮਾੜਾ ਮੋਟਾ ਰਿਮਾਂ ਦੀ ਕਿਤੇ ਟੱਚ ਹੋ ਸਕਦੀ ਹੈ, ਪਹਿਲਾਂ ਦੱਸ ਦਿੰਦੇ ਆ। ਜਮਾਂ ਨਵਾਂ ਬਾਡੀ ਲਾਈਨ ਦਾ ਸਾਰਾ ਸਟਿੱਕਰ ਸਟੂਕਰ ਸਾਰੇ ਉਵੇਂ ਜਿਵੇਂ ਟਰੈਕਟਰ ਜਮਾਂ ਜਿਉਂ ਦਾ ਤਿਉਂ ਨਵੇਂ ਦਾ ਨਵਾਂ ਟਰੈਕਟਰ ਪਿਆ ਹੈਗਾ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਵਿੱਚ ਟਰੈਕਟਰ ਕਟਾਉਣਾ ਤਾਂ ਉਹ ਵੀ ਕੱਟਿਆ ਜਾਊ। ਸਾਢੇ ਤਿੰਨ ਲੱਖ ਰੁਪਏ ਦਾ ਟਰੈਕਟਰ ਤੇ ਲੋਨ ਹੋ ਜਾਊਗਾ। ਜ਼ਮੀਨ ਤੁਹਾਡੇ ਦੋ ਕਿੱਲਿਆਂ ਤੋਂ ਉੱਪਰ ਨਾ ਹੋਣੀ ਚਾਹੀਦੀ ਹੈ, ਸਿਬਲ ਸਕੋਰ ਸਹੀ ਹੋਣਾ ਚਾਹੀਦਾ। ਟਰੈਕਟਰ ਦਾ ਮੁੱਲ ਰੱਖਿਆ ਜੀ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਉਤਲੀ ਪੇਮੈਂਟ ਤੁਹਾਨੂੰ ਡਾਊਨ ਪੇਮੈਂਟ ਕਰਨੀ ਪਊਗੀ। ਸਾਢੇ ਤਿੰਨ ਲੱਖ ਰੁਪਈਏ ਦਾ ਟਰੈਕਟਰ ਤੇ ਲੋਨ ਅਸੀਂ ਕਰਵਾ ਕੇ ਦੇ ਦਾਂਗੇ। ਕਿਸੇ ਵੀ ਭਰਾ ਨੇ ਜੇ ਕੋਈ ਪੁਰਾਣਾ ਟਰੈਕਟਰ ਵਿੱਚ ਕਰਾਉਣਾ ਉਹ ਵੀ ਕੱਟਿਆ ਜਾਊਗਾ, ਲੋਨ ਕਰਾ ਕੇ ਲੈਣਾ ਤਾਂ ਲੋਨ ਕਰਾ ਕੇ ਵੀ ਮਿਲ ਜੂਗਾ। ਅੱਗੇ ਟਰੈਕਟਰ ਆਪਣੇ ਕੋਲੇ ਆ ਜਾਂਦਾ ਹੈਗਾ ਛੱਤੀ ਤੀਹ। ਛੱਤੀ ਤੀਹ ਹੈ ਜੀ, ਪਲੱਸ ਵਾਲਾ ਟਰੈਕਟਰ ਹੈਗਾ, ਹਾਲੈਂਡ ਬਾਰਾਂ ਮਾਡਲ ਹੈ, ਪਹਿਲੇ ਮਾਲਕ ਦਾ ਹੀ ਟਰੈਕਟਰ ਇਹ ਹੈ, ਫੁੱਲ ਨਵਾਂ ਟਰੈਕਟਰ ਹੈ ਬਾਈ ਜੀ, ਪੂਰਾ ਫੁੱਲ। ਨੰਬਰ ਜ਼ਰੂਰ ਹਰਿਆਣਾ, ਐਨ ਓ ਸੀ ਕਢਾ ਕੇ ਦੇਵਾਂਗੇ, ਸਿਰਫ ਨਾਂ ਕਰਾਉਣ ਦੇ ਤੁਹਾਡੇ ਪੈਸੇ ਲੱਗਣੇ ਆ। ਟਰੈਕਟਰ ਸਾਰਾ ਰਿਮਾਂ ਰੁਮਾਂ ਦਾ ਪੂਰਾ ਓਰੀਜਨਲ ਟਰੈਕਟਰ ਹੈਗਾ, ਤੁਸੀਂ ਆਪ ਹੀ ਝਾਤ ਮਾਰ ਲਓ। ਬਾਡੀ ਲਾਈਨ ਦਾ ਜਮਾਂ ਨਵਾਂ ਟਰੈਕਟਰ ਪਿਆ ਹੈਗਾ, ਕੋਰਾ ਟਰੈਕਟਰ ਕਹਿ ਸਕਦੇ ਜਿਹਨੂੰ। ਟਾਇਰ ਇਹਦੇ ਵੀ ਅੱਸੀ ਪੈਸੇ ਪਏ ਹੈਗੇ ਸੀਐਟ ਵਰਦਾਨ ਦੇ, ਅਗਲੇ ਟਾਇਰ ਐਮ ਆਰ ਐਫ ਦੇ ਆ। ਤੁਸੀਂ ਪਝੱਤਰ ਪੈਸੇ ਮੰਨ ਕੇ ਆ ਜਾਓ, ਟਾਇਰ ਅੱਸੀ ਪੈਸੇ ਆ। ਮਗਰਾੜਾ ਮਰੂਣ ਦੀ ਹਾਲਤ ਚੈੱਕ ਕਰ ਲਓ, ਪੂਰਾ ਫੁੱਲ ਨਵੇਂ ਇਹਦੇ ਪਏ ਹੈਗੇ ਆ। ਹਵਾ ਜੀ ਚੱਲੀ ਜਾਂਦੀ ਹੈ ਖੁਸ਼ਕੀ ਜੀ, ਉਹਦਾ ਕਰਕੇ ਰੇਤਾ ਜਿਹਾ ਪੈ ਗਿਆ। ਜਮਾਂ ਨਵਾਂ ਟਰੈਕਟਰ ਹੈ, ਡੈਕ ਡੁੱਕ ਕਨੋਪੀ ਕਨੂਪੀ ਸਾਰਾ ਕੁਝ ਲੱਗਿਆ ਹੋਇਆ, ਚਾਲੂ ਹੈ ਸਭ ਕੁਝ। ਇਹ ਨਾਲ ਜਿਉਂਦਾ ਤਿਉਂ ਮਿਲਣਾ, ਡੰਡਾ ਫੱਟੀ ਛਤਰੀ ਤੁਹਾਨੂੰ ਨਾਲ ਮਿਲਣੀ ਹੈਗੀ ਜਿਹੜੀ ਹੈਗੀ ਹੈਗੀ ਨਾਲ ਲੱਗੀ ਹੋਈ।
ਰਿਮ ਰੁਮ ਚੈੱਕ ਕਰ ਲਓ, ਪੂਰੇ ਵਧੀਆ ਸੋਹਣੇ ਪਏ ਹੈਗੇ, ਮਗਰਾੜ ਪੂਰੇ ਸੋਹਣੇ ਪਏ ਹੈਗੇ। ਸਮਾਨ ਜਿਵੇਂ ਜਿਵੇਂ ਲੱਗਿਆ ਹੋਇਆ ਟਰੈਕਟਰ ਤੇ ਸਾਰਾ ਉਵੇਂ ਜਿਵੇਂ ਨਾਲ ਮਿਲੂਗਾ ਸਾਰਾ, ਕੱਲਾ ਕੱਲਾ ਨਟ ਨਟ ਤੇ ਤੁਸੀਂ ਝਾਤ ਮਾਰ ਲਓ। ਪੂਰਾ ਫੁੱਲ ਨਵਾਂ ਟਰੈਕਟਰ ਹੈਗਾ। ਆ ਮਿੱਟੀ ਜਿਹੀ ਪੈ ਗਈ, ਆ ਦੇਖੋ, ਜਿੱਥੋਂ ਹੱਥ ਮਾਰਿਆ ਸ਼ੀਸ਼ੇ ਵਰਗਾ ਟਰੈਕਟਰ ਨਿਕਲਦਾ ਹੈਗਾ ਜਮਾਂ। ਸਟਿੱਕਰ ਸਟੁੱਕਰ ਸਾਰੇ ਉਵੇਂ ਜਿਵੇਂ ਪਏ ਹੈਗੇ, ਚੰਗੀ ਤਰ੍ਹਾਂ ਦੇਖ ਲਓ। ਟੂਪਾਂ ਟਾਪਾਂ ਦਾ ਸਾਰਾ A to Z tool ਟਾਲ ਸਾਰਾ ਕੁਝ ਨਾਲ ਹੈ ਜਿਹੜਾ ਕੰਪਨੀ ਵੱਲੋਂ ਆਉਂਦਾ ਹੈਗਾ। ਟਰੈਕਟਰ ਪੂਰਾ ਸੋਹਣਾ, ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ, ਸਿਰਫ ਨਾਂ ਕਰਾਉਣ ਦੇ ਪੈਸੇ ਲੱਗਣੇ ਤੁਹਾਡੇ, ਬਾਕੀ ਖਰਚਾ ਸਾਰਾ ਸਾਡਾ ਹੋਊਗਾ। ਰੇਡੀਏਟਰ ਦੇਖੋ ਵਿੱਚੋਂ ਐ ਪਿਆ ਨਵਾਂ ਟਰੈਕਟਰ ਦਾ ਬਾਰਾਂ ਮਾਡਲ ਦਾ। ਆਹ ਜ਼ਰੂਰ ਥੋੜ੍ਹਾ ਜਿਹਾ ਪਾਣੀ ਦਾ ਕਰਕੇ ਖਰਾਬ ਜਿਹੀ ਹੋ ਜਾਂਦੀ ਹੈ। ਪੂਰਾ ਫੁੱਲ ਸੋਹਣਾ ਟਰੈਕਟਰ ਹੈ। ਕਿਸੇ ਵੀ ਵੀਰ ਨੂੰ ਚਾਹੀਦਾ ਹੋਵੇ ਤਾਂ ਆਪਣਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ, ਇਸ ਤੇ ਸੰਪਰਕ ਕਰ ਲਿਓ ਤੁਸੀਂ। ਇੱਕ ਚੀਜ਼, ਪਚਵੰਜਾ ਐਚ ਪੀ ਵਾਲਾ ਟਰੈਕਟਰ ਆ ਪਲੱਸ ਵਾਲਾ। ਇੱਕ ਚੀਜ਼ ਤੁਹਾਨੂੰ ਹੋਰ ਮਿਲਦੀ ਹੈ ਵੀ ਐਕਸਟਰਾ ਟਰਬੋ ਵੀ ਹੈ ਟਰੈਕਟਰ ਕੰਪਨੀ ਦਾ, ਕਲਿੱਪਰ ਗੇਅਰ 'ਚ ਹੈ। ਕਿਸੇ ਵੀ ਵੀਰ ਨੂੰ ਚਾਹੀਦਾ ਹੋਵੇ ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਲਿਓ। ਪੁਰਾਣਾ ਟਰੈਕਟਰ ਵਿੱਚ ਕੱਟਿਆ ਜਾਊਗਾ ਤੇ ਅਰਜਨ ਤੇ ਲੋਨ ਹੋ ਜਾਊਗਾ। ਇਹ ਤੇ ਲੋਨ ਹੋ ਤਾਂ ਜਾਊ ਪਰ ਘੱਟ ਹੋਊਗਾ। ਕਿਸੇ ਵੀ ਵੀਰ ਨੇ ਕੋਈ ਟਰੈਕਟਰ ਲੈਣਾ ਤਾਂ ਆਪਣਾ ਸੰਪਰਕ ਕਰ ਲਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ, ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਚੰਗੀ ਲੱਗੀ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ।